ਫਿਰੋਜ਼ਪੁਰ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਦਿਖਾਉਣ ਲੱਗੇ ਆ। ਗੱਡੀ ਮੇਰੇ ਪਿੱਛੇ ਪਲਟੀ ਪਈ ਔਰ ਇਹ ਗੱਡੀ ਉਹਨਾਂ ਚੋਰਾਂ ਲੁਟੇਰਿਆਂ ਦੀ ਆ ਜਿਹੜੇ ਲੁੱਟਾਂ ਖੋਹਾਂ ਕਰਦੇ ਸੀ। ਪਿੱਛੋਂ ਤਲਵੰਡੀ ਮੋਗੇ ਵਾਲੇ ਪਾਸਿਓਂ ਲੁੱਟਦੇ ਆਉਂਦੇ ਸੀ ਲੋਕਾਂ ਨੂੰ। ਮੋਬਾਈਲ ਵੀ ਮਿਲੇ ਆ ਇਹਨਾਂ ਦੇ ਕੋਲੋਂ।
ਆਏ ਲੁਟੇਰਾ ਇੱਕ ਪੰਪ ਤੇ ਲੁੱਟਿਆ ਕਿਸੇ ਨੂੰ।
ਹਾਂ।
ਉਹ ਢੀਂਡਸੇ ਦਾ ਮੁੰਡਾ ਸੀ, ਉਹਨੂੰ ਲੁੱਟ ਕੇ ਤੇ ਇੱਥੋਂ ਭੱਜੇ ਆ। ਬਸ ਇੱਥੇ ਗੱਡੀ ਬੁੜਕੀ ਹੈ, ਬੁੜ ਕੇ ਆ ਕੇ ਤੇ ਇੱਥੋਂ ਗੱਡੀ ਪਲ- ਪਲਟ ਗਈ ਹੈ।
ਸਾਨੂੰ ਕਹਿੰਦੇ ਸੀਐਨਜੀ ਗੱਡੀ ਆ, ਅਸੀਂ ਸਾਈਡ ਤੇ ਹੋ ਗਿਆ ਸੀ, ਅੱਗ ਨਾ ਲੱਗ ਜੇ।
ਹਾਂ।
ਤੇ ਉਹ ਦੂਜਾ ਸੀਸਾ ਤੋੜ ਕੇ ਉਧਰ ਦੀ ਭੱਜ ਗਏ, ਸਾਨੂੰ ਸਾਈਡ ਤੇ ਹੋ ਗਿਆ ਸੀ।
ਇਸ ਰੋਡ ਦੇ ਉੱਪਰ ਜਿਹੜਾ ਹਾਈਵੇ ਆ ਔਰ ਇਧਰੋਂ ਜਿੱਧਰੋਂ ਲੰਘ ਕੇ ਗੱਡੀ ਆਈ ਆ, ਇੱਧਰ ਵੀ ਥਾਣਾ ਔਰ ਅੱਗੇ ਵੀ ਥਾਣਾ। ਫਿਰੋਜ਼ਪੁਰ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਦਿਖਾਉਣ ਲੱਗੇ ਆ। ਗੱਡੀ ਮੇਰੇ ਪਿੱਛੇ ਪਲਟੀ ਪਈ ਔਰ ਇਹ ਗੱਡੀ ਉਹਨਾਂ ਚੋਰਾਂ ਲੁਟੇਰਿਆਂ ਦੀ ਆ ਜਿਹੜੇ ਲੁੱਟਾਂ ਖੋਹਾਂ ਕਰਦੇ ਸੀ। ਹਾਲਾਂਕਿ ਮੋਬਾਈਲ ਵੀ ਇਹਦੇ ਚੋਂ ਲੱਭੇ ਆ, ਪਰ ਤੁਹਾਨੂੰ ਪੂਰੀ ਗੱਲ ਸਮਝਾ ਦਿੰਨੇ। ਪਹਿਲਾਂ ਅ, ਗੱਡੀ ਦੇ ਅੰਦਰ ਕੁਝ ਤੁਹਾਨੂੰ ਅ, ਦਿਖਾਉਣੇ ਆ। ਆ ਨਜ਼ਰ ਮਾਰ ਲਓ ਕਿ ਆਹ ਗੋਲੀਆਂ ਨਸ਼ੇ ਵਾਲੀਆਂ ਲੱਗਦੀਆਂ, ਉਹ ਅਗਲੇ ਪਾਸੇ ਗੋਲੀਆਂ ਉਹ ਵੀ ਨਸ਼ੇ ਵਾਲੀਆਂ ਹੀ ਲੱਗਦੀਆਂ। ਉਹ ਬਿਲਕੁਲ ਅ, ਗਾਂਹ ਆਹ ਵਾਲੀਆਂ ਤੁਸੀਂ ਨਜ਼ਰ ਮਾਰੋ ਕਿ ਇਹ ਨਸ਼ੇੜੀ ਹੋ ਸਕਦੇ ਆ। ਔਰ ਦੱਸਿਆ ਜਾ ਰਿਹਾ ਮਿਲੀ ਜਾਣਕਾਰੀ ਦੇ ਮੁਤਾਬਕ ਕਿ ਪਿੱਛੋਂ ਤਲਵੰਡੀ ਮੋਗੇ ਵਾਲੇ ਪਾਸਿਓਂ ਲੁੱਟਦੇ ਆਉਂਦੇ ਸੀ ਲੋਕਾਂ ਨੂੰ। ਮੋਬਾਈਲ ਵੀ ਮਿਲੇ ਆ ਇਹਨਾਂ ਦੇ ਕੋਲੋਂ। ਔਰ ਇਸ ਜਗ੍ਹਾ ਤੇ ਤੁਹਾਨੂੰ ਇਸ ਪਾਸੋਂ ਇੱਕ ਤਸਵੀਰ ਥੋੜੀ ਜਿਹੀ ਦਿਖਾ ਦਿੰਨਾ। ਇਸ ਪਾਸਿਓਂ ਜਦੋਂ ਆਉਂਦੇ ਆ, ਜਿੱਥੇ ਉਹ ਸਵਿਫਟ ਗੱਡੀ ਆ ਰਹੀ ਆ, ਉੱਥੇ ਕਾਫੀ ਵੱਡਾ ਖੱਡਾ ਆ, ਤੁਸੀਂ ਨਜ਼ਰ ਮਾਰ ਲਓ, ਗੱਡੀ ਵੀ ਹੌਲੀ ਆਏਗੀ। ਗੱਡੀ ਤੇਜ਼ ਸੀ ਔਰ ਇਸ ਜਗ੍ਹਾ ਤੋਂ ਖੱਡੇ 'ਚ ਦੱਸ ਰਿਹਾ ਕਿ ਜਦੋਂ ਵੱਜਦੀ ਆ ਤਾਂ ਉਸ ਤੋਂ ਬਾਅਦ ਇਹ ਗੱਡੀ ਇਸ ਜਗ੍ਹਾ ਤੇ ਆ ਕੇ, ਆ ਵੇਖੋ ਇਧਰੋਂ ਬੈਰੀਕੇਡਿੰਗ ਸਾਰੀ ਜਿਹੜੀ ਸੜਕ ਦਾ ਪਾਸਾ ਇਹ ਸਾਰਾ ਭੰਨਤਾ ਔਰ ਜਿਹੜੇ ਚੋਰ ਨੇ, ਇਹ ਲੁਟੇਰੇ ਨੇ, ਇਹ ਫਿਲਹਾਲ ਫਰਾਰ ਹੋ ਗਏ ਆ।
ਪਤਾ ਵੀ ਇੱਕ ਬੰਦਾ ਲੁੱਟਿਆ।
ਬਾਈ ਇੱਥੋਂ ਦੇ ਰਹਿਣ ਵਾਲੇ ਤੁਸੀਂ?
ਹਾਂਜੀ ਹਾਂਜੀ।
ਕੀ ਮਸਲਾ ਹੋਇਆ ਪੂਰਾ ਪਤਾ ਕੁਛ?
ਇਹ ਤਾਂ ਬਈ ਇੱਧਰੋਂ ਆਏ ਲੁਟੇਰਾ ਇੱਕ ਪੰਪ ਤੇ ਲੁੱਟਿਆ ਕਿਸੇ ਨੂੰ।
ਹਾਂ।
ਉਹ ਢੀਂਡਸੇ ਦਾ ਮੁੰਡਾ ਸੀ, ਉਹਨੂੰ ਲੁੱਟ ਕੇ ਤੇ ਇੱਥੋਂ ਭੱਜੇ ਆ। ਬਸ ਇੱਥੇ ਗੱਡੀ ਬੁੜਕੀ ਹੈ, ਬੁੜ ਕੇ ਆ ਕੇ ਤੇ ਇੱਥੋਂ ਗੱਡੀ ਪਲ- ਪਲਟ ਗਈ ਹੈ।
ਤੇ ਬੰਦੇ ਕਿੰਨੇ ਕੁ ਦੱਸਦੇ ਵਿੱਚ?
ਇਹ ਦੋ ਸੀ, ਉਹ ਫੌਜੀ ਸਾਹਿਬ ਨੂੰ ਸਾਰਾ ਪਤਾ। ਦੋ ਫੌਜੀ ਸਾਹਿਬ ਆਇਓ ਉਰੇ।
ਕਿਹੜੇ ਨੇ ਫੌਜੀ ਸਾਹਿਬ? ਅੱਛਾ, ਦੋ ਦੋ ਬੰਦੇ ਸੀਗੇ, ਇਹ ਕੋਲੇ ਸੀਗੇ ਇੱਥੇ?
ਹਾਂ, ਇਹ ਕੋਲੇ ਦਾ ਘਰ ਇਹਨਾਂ ਦਾ ਹੀ ਹੈ।
ਤਾਂ ਬਾਈ ਜੀ ਤੁਹਾਡੇ ਤੁਸੀਂ ਇੱਥੇ ਕੋਲੇ ਦੇਖਿਆ ਜਦੋਂ ਇਹ ਘਟਨਾ ਹੋਈ, ਜਦੋਂ ਗੱਡੀ ਮੂਧੀ ਹੋਈ ਆ?
ਹਾਂਜੀ ਹਾਂਜੀ।
ਕੀ ਅਹ, ਕਿੰਨੇ ਜਣੇ ਸੀ ਵਿੱਚ ਇਹਦੇ?
ਦੋ ਜਣੇ ਸੀਗੇ ਜੀ।
ਅੱਛਾ, ਭੱਜ ਗਏ?
ਹਾਂਜੀ, ਭੱਜ ਗਏ ਜੀ। ਅਸੀਂ ਇੱਧਰਲਾ ਸੀਸਾ ਤੋੜਨ ਲੱਗੇ ਸੀ, ਉਹਨਾਂ ਨੂੰ ਕੱਢਣ ਲੱਗੇ ਸੀਗੇ, ਉਹ ਦੂਜਾ ਸੀਸਾ ਤੋੜ ਕੇ ਭੱਜ ਗਏ ਉਧਰ ਨੂੰ।
ਹਾਂ
ਸਾਨੂੰ ਕਹਿੰਦੇ ਸੀਐਨਜੀ ਗੱਡੀ ਆ, ਅਸੀਂ ਸਾਈਡ ਤੇ ਹੋ ਗਿਆ ਸੀ, ਅੱਗ ਨਾ ਲੱਗ ਜੇ।
ਹਾਂ।
ਤੇ ਉਹ ਦੂਜਾ ਸੀਸਾ ਤੋੜ ਕੇ ਉਧਰ ਦੀ ਭੱਜ ਗਏ, ਸਾਨੂੰ ਸਾਈਡ ਤੇ ਹੋ ਗਿਆ ਸੀ, ਉਹਨਾਂ ਨੂੰ ਉਧਰ ਨਿਕਲ ਗਏ ਪਿੰਡ ਵਾਲੀ ਸਾਈਡ।
ਕਿਵੇਂ ਦੇ ਕਿਵੇਂ ਦੇ ਬੰਦੇ ਲੱਗਦੇ ਸੀ? ਪੰਜਾਬ ਦੇ ਲੱਗਦੇ?
ਮੋਨੇ ਹੀ ਬੰਦੇ, ਮੋਨੇ ਹੀ ਬੰਦੇ ਸੀ, ਇੰਨਾ ਥੋੜੀ ਉਹਦਾ ਟਾਈਮ ਭੀੜ ਲੱਗ ਗਈ ਨਾ ਥੋੜੀ ਦੇਰੀ ਤੇ ਪਤਾ
ਅੱਛਾ, ਜਿਹਨੂੰ ਜਿਹਨੂੰ ਲੁੱਟਣ ਲੱਗੇ ਸੀ ਤੁਸੀਂ ਦੱਸਿਆ ਪੰਪ ਤੇ, ਉਹ ਵੀ ਬੰਦਾ ਇੱਥੇ ਲੱਗੇ ਤਾਂ ਕਿ ਕਿਤੇ ਸੀਗਾ?
ਉਹ ਆ ਗਏ ਇੱਥੇ ਢੀਂਡਸਿਆਂ ਦਾ ਸੀਗਾ, ਉਹ ਚਲਾ ਗਿਆ ਹੁਣ ਵਾਪਸ।
ਅੱਛਾ, ਉਹਦੀ ਲੁੱਟ ਕਰ ਲਈ ਸੀ ਜਾਂ ਨਹੀਂ?
ਹਾਂਜੀ, ਲੁੱਟ ਕਰ ਲਈ ਸੀ ਪਰ ਮਿਲ ਗਏ ਪੈਸੇ ਉਹਨੂੰ, ਬਟਵਾ ਇੱਥੋਂ ਮਿਲ ਗਿਆ ਗੱਡੀ ਚੋਂ ਹੀ।
ਅੱਛਾ,
ਹਾਂ, ਉਹਦਾ ਬਟਵਾ ਮਿਲ ਗਿਆ, ਜੋ ਪਿੱਛੋਂ ਕਰਕੇ ਆਏ ਲੁੱਟ ਉਹਨਾਂ ਦਾ ਨਹੀਂ ਮਿਲਿਆ ਸਮਾਨ।
ਤੇ ਇਹ ਫਿਰ ਇੱਧਰ ਨੂੰ ਭੱਜ ਗਏ,
ਹਾਂਜੀ, ਇੱਧਰ ਨੂੰ ਭੱਜ ਗਏ ਪਿੰਡ ਵਾਲੀ ਸਾਈਡ ਨੂੰ, ਪਿੰਡ ਦੇ ਵਿੱਚ ਬਹੁਤ ਪਿਆ ਸਮਾਨ ਤਾਂ ਬਹੁਤ ਪਿਆ, ਗੋਲੀਆਂ ਗੋਲੀਆਂ ਨਸ਼ੇ ਦਾ, ਨਸ਼ੇ ਵਾਲੀਆਂ ਹੀ ਜੀ, ਸਾਰਾ ਕੁਛ ਹੀ, ਸਭ ਨਸ਼ੇ ਦਾ ਹੀ ਕੰਮ ਹੈ ਜੀ।
ਵਿੱਚ ਗੋਲੀਆਂ ਗਾਲੀਆਂ ਬਾਈ ਵਾਹਵਾ ਪਈਆਂ ਵਿੱਚ, ਨਸ਼ੇ ਵਾਲੀਆਂ ਹੀ ਗੋਲੀਆਂ ਲੱਗਦੀਆਂ। ਤਾਂ ਨਜ਼ਰ ਮਾਰੋ ਤੁਸੀਂ ਆਪ ਹਾਲਾਤ ਫਿਰੋਜ਼ਪੁਰ ਦੇ ਦੇਖੋ ਕਿਸ ਤਰੀਕੇ ਦੇ ਹਾਲਾਤ ਨੇ। ਪੁਲਿਸ ਤੇ ਵੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਸ ਰੋਡ ਦੇ ਉੱਪਰ ਜਿਹੜਾ ਹਾਈਵੇ ਆ ਔਰ ਇਧਰੋਂ ਜਿੱਧਰੋਂ ਲੰਘ ਕੇ ਗੱਡੀ ਆਈ ਆ, ਇੱਧਰ ਵੀ ਥਾਣਾ ਔਰ ਅੱਗੇ ਵੀ ਥਾਣਾ, ਦੋਵੇਂ ਪਾਸੇ।
ਪੰਪ ਤੋਂ ਮੁੰਡਾ ਲੁੱਟਿਆ ਇੱਕ।
ਔਰ ਪੰਪ ਤੋਂ ਲੁੱਟ ਕੇ ਜਦੋਂ ਇਸ ਰੋਡ ਤੇ ਪੈਂਦੀ ਆ ਤਾਂ ਉਸ ਤੋਂ ਬਾਅਦ ਗੱਡੀ ਉਹ ਖੱਡੇ 'ਚ ਵੱਜਦੀ ਆ ਤਾਂ ਗੱਡੀ ਪਲਟ ਜਾਂਦੀ ਆ। ਇਸ ਜਗ੍ਹਾ ਤੇ ਅੱਗੇ ਵੱਜ ਕੇ ਗੱਡੀ ਦੀ ਹਾਲਤ ਤੁਸੀਂ ਆਪ ਵੇਖ ਲਓ। ਔਰ ਦੂਜੇ ਪਾਸੇ ਲੁੱਟ ਜਿਹੜੀ ਹੋਈ ਆ, ਦੋ ਤਿੰਨ ਜਿਹੜੇ ਮੋਬਾਈਲ ਨੇ ਉਹ ਇਸ ਗੱਡੀ ਦੇ ਵਿੱਚੋਂ ਮਿਲੇ ਆ, ਉਹ ਵੀ ਅ, ਚੋਰੀ ਦੇ ਦੱਸੇ ਜਾ ਰਿਹਾ। ਔਰ ਨਸ਼ੇ ਦੀਆਂ ਜਿਹੜੀਆਂ ਅ, ਗੋਲੀਆਂ ਨੇ ਉਹ ਤੁਸੀਂ ਆਪ ਨਜ਼ਰ ਮਾਰ ਸਕਦੇ ਹੋ ਕਿ ਗੱਡੀ ਦੇ ਵਿੱਚ ਸ਼ਰੇਆਮ ਪਈਆਂ ਨੇ, ਲੈਟਰ ਪਿਆ, ਹੋਰ ਵੀ ਕਾਫੀ ਕੁਛ ਹੈਗਾ, ਅ, ਮਾਚਿਸ ਹੈਗੀ ਆ, ਬਹੁਤ ਕੁਝ ਜਿਹੜਾ ਗੱਡੀ ਦੇ ਵਿੱਚ ਆ, ਜਿਹੜਾ ਕਿ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਚੀਜ਼ਾਂ ਸਾਹਮਣੇ ਆ ਸਕਦੀਆਂ ਨੇ। ਪਰ ਫਿਲਹਾਲ ਇਹ ਲੁਟੇਰੇ ਭੱਜਣ ਦੇ ਵਿੱਚ ਕਾਮਯਾਬ ਹੋਏ ਨੇ ਔਰ ਇਹਨਾਂ ਦੇ ਕੋਲੋਂ ਜਿਹੜੇ ਮੋਬਾਈਲ ਨੇ, ਅ, ਮੋਬਾਈਲ ਜਿਹੜੇ ਗੱਡੀ ਦੇ ਵਿੱਚੋਂ ਬਰਾਮਦ ਹੋਏ ਆ ਉਹ ਵੀ ਮਿਲੇ ਨੇ। ਆਹ ਨਜ਼ਰ ਮਾਰ ਲਓ ਤੁਸੀਂ, ਆਹ ਲੈਟਰ ਪਿਆ, ਯਾਨੀ ਕਿ ਨਸ਼ੇੜੀ, ਸਮੈਕੀਏ, ਚਿੱਟੇ ਵਾਲੇ ਕੁਝ ਵੀ ਕਹਿ ਲਈਏ ਹੋ ਸਕਦੇ ਆ। ਪਰ ਫਿਲਹਾਲ ਅ, ਇੱਥੇ ਮੁਲਾਜ਼ਮ ਜਿਹੜੇ ਨੇ ਉਹ ਵੀ ਮੌਜੂਦ ਨੇ, ਤਾਂ ਉਹਨਾਂ ਦੇ ਕੋਲੇ ਅ, ਮੋਬਾਈਲ ਵੀ ਅ, ਬਰਾਮਦ ਹੋਏ ਨੇ। ਬਾਈ, ਆਹ ਮੋਬਾਈਲ ਸੀਗੇ ਜਿਹੜੇ ਗੱਡੀ ਦੇ ਵਿੱਚੋਂ ਮਿਲੇ ਆ ਜੀ?
ਹਾਂਜੀ ਹਾਂਜੀ ਇਹੀ ਸੀਗੇ ਜੀ।
ਅੱਛਾ, ਇਹਨਾਂ ਦੇ ਕੋਈ ਫੋਨ ਫਾਨ ਆਇਆ ਤੁਹਾਨੂੰ?
ਇਹਨਾਂ ਦੇ ਫੋਨ ਆ ਚੁੱਕੇ ਆ ਜੀ ਤੇ ਉਹਨਾਂ ਨੂੰ ਦੱਸ ਚੁੱਕੇ ਆ, ਉਹਨਾਂ ਨੇ ਰਿਪੋਰਟ ਵੀ ਨੋਟ ਕਰਵਾਤੀ ਆ ਤੇ ਉਹ ਮਤਲਬ ਫੋਨ ਉਹਨਾਂ ਦੇ ਮਿਲ ਜਾਣਗੇ ਉਹਨਾਂ ਨੂੰ।
ਇਹ ਕਦੋਂ ਕੁ ਦੱਸਿਆ ਉਹਨਾਂ ਨੇ, ਕਦੋਂ ਕੁ ਚੋਰੀ ਹੋਏ ਨੇ ਉਹਨਾਂ ਦੇ?
ਫੋਨ ਜੀ ਹੁਣੀ ਇਹਨੇ ਫੋਨ ਆਫ ਨਹੀਂ ਹੋਏਗੇ ਜੇ, ਥੋੜਾ ਟਾਈਮ ਹੀ ਹੋਇਆ ਉਹਨਾਂ ਨੂੰ ਉਹ ਲੈ ਕੇ ਗਿਆ ਨੂੰ ਫੋਨ, ਇਹਨਾਂ ਨੂੰ ਕੱਢਿਆ ਨੂੰ ਤਾਂ ਔਨ ਹੀ ਸੀ ਫੋਨ ਜੀ।
ਅੱਛਾ, ਆਨ ਹੀ ਸੀਗੇ। ਅੱਛਾ, ਤੇ ਉਸੇ ਵੇਲੇ ਕਾਲ ਆਈ ਗਈ ਤੇ ਤੁਸੀਂ ਚੱਕ ਲਈ ਜਦੋਂ ਦੇਖਿਆ, ਗੱਲ ਹੋ ਗਈ ਪਰਿਵਾਰ ਨਾਲ?
ਹਾਂ, ਅਸੀਂ ਚੱਕ ਲਈ। ਹਾਂਜੀ, ਗੱਲ ਹੋ ਗਈ ਪਰਿਵਾਰ ਨਾਲ।
ਤਾਂ ਆਹ ਵੇਖ ਲਓ, ਆਹ ਦੋ ਮੋਬਾਈਲ ਨੇ, ਦੋ ਹੀ ਨੇ ਬਾਈ, ਤੇ ਹੋਰ ਵੀ ਕੁਝ ਮਿਲਿਆ ਗੱਡੀ ਚੋਂ?
ਹਾਂਜੀ, ਦੋ ਹੀ ਨੇ। ਹੋਰ ਤਾਂ ਬਸ ਥੋੜ੍ਹੇ ਬਹੁਤ ਡਾਕੂਮੈਂਟ ਮਿਲੇ, ਇੱਕ ਜਾਲੀ ਲਾਇਸੈਂਸ ਮਿਲਿਆ ਗਾ।
ਹੂੰ ਹੂੰ ਅੱਛਾ, ਲੱਗਦਾ ਜਾਲੀ ਹੈ।
ਹਾਂ, ਲੱਗਦਾ ਹੀ ਹੈ ਜਾਲੀ ਜੀ।
ਤਾਂ ਆਹ ਲਾਇਸੈਂਸ ਵੀ ਆ। ਚਲੋ ਅਸੀਂ ਤਸਵੀਰ ਇਹਦੀ ਸਾਹਮਣੇ ਨਹੀਂ ਵਿਖਾਉਂਦੇ, ਪਰ ਪੁਲਿਸ ਇਨਵੈਸਟੀਗੇਸ਼ਨ ਆ। ਔਰ ਦੂਜੇ ਪਾਸੇ ਆ ਜਿਹੜੇ ਫੋਨ ਨੇ ਦੋ, ਇਹ ਦੋ ਫੋਨ ਇਹ ਗੱਡੀ ਦੇ ਵਿੱਚੋਂ ਮਿਲੇ ਆ। ਇਹ ਦੋ ਫੋਨਾਂ ਤੋਂ ਅ, ਜਿਹੜੇ ਲੁੱਟ ਕੇ ਲਿਆਏ ਸੀ, ਫਿਰੋਜ਼ਪੁਰ ਦਾ ਇੱਕ ਦੱਸਿਆ ਜਾ ਰਿਹਾ, ਇੱਕ ਹੋਰ ਪਾਸੇ ਦੱਸਿਆ ਜਾ ਰਿਹਾ, ਉਹਨਾਂ ਦੇ ਜਿਹੜੇ ਫੋਨ ਆ ਉਹ ਵੀ ਇਹਨਾਂ ਫੋਨਾਂ ਦੇ ਉੱਪਰ ਆਉਣ ਲੱਗ ਪਏ, ਕਿਉਂਕਿ ਲੁੱਟਣ ਤੋਂ ਬਾਅਦ ਇਹ ਫੋਨ ਬੰਦ ਨਹੀਂ ਕਰ ਪਾਏ ਔਰ ਫੋਨ ਆਉਣ ਜਿਹੜੇ ਇੱਥੋਂ ਮਿਲ ਗਏ। ਔਰ ਤੁਹਾਨੂੰ ਦੱਸ ਦਈਏ ਕਿ ਅ, ਕਾਗਜ਼ ਜਿਹੜੇ ਨੇ ਉਹ ਵੀ, ਡਾਕੂਮੈਂਟ ਜਿਹੜੇ ਨੇ ਗੱਡੀ ਦੇ ਉਹ ਵੀ ਇਹਦੇ ਵਿੱਚ ਨੇ, ਲਾਇਸੈਂਸ ਵੀ ਵਿੱਚ ਹੈਗਾ। ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਇਸ ਚੀਜ਼ ਸਾਫ਼ ਕੀਤੀ ਜਾ ਸਕਦੀ ਆ ਬੰਦੇ ਅ, ਕਿੱਥੋਂ ਦੇ ਸੀਗੇ, ਅ, ਕਿੱਥੋਂ ਆਏ ਨੇ, ਕਿੱਥੋਂ ਦਾ ਗਰੋਹ ਸੀਗਾ। ਇਸ ਰੋਡ ਦੇ ਉੱਪਰ ਬਿਲਕੁਲ ਨਵੀਂ ਕਰੇਟਾ ਅ, ਗੱਡੀ ਆ। ਇਹਦਾ ਅ, ਨੰਬਰ ਵੀ ਤੁਹਾਨੂੰ ਅਸੀਂ ਜਿਹੜਾ ਅ, ਇੱਕ ਵਾਰ ਦਿਖਾ ਦਿੰਨੇ ਆ। ਨੰਬਰ ਇਹਦਾ ਡੀ ਐਲ ਬਾਰਾਂ ਸੀ ਯੂ ਪੈਂਤੀ ਤਿਰਾਸੀ ਇਹ ਗੱਡੀ ਦਾ ਅ, ਨੰਬਰ ਆ। ਹੋ ਸਕਦਾ ਇਹ ਗੱਡੀ ਵੀ ਚੋਰੀ ਦੀ ਹੋਵੇ, ਇਹਦੇ 'ਚ ਵੀ ਕੋਈ ਸ਼ੰਕਾ ਨਹੀਂ ਹੈਗੀ, ਗੱਡੀ ਵੀ ਚੋਰੀ ਦੀ ਹੋ ਸਕਦੀ ਆ, ਕਿਉਂਕਿ ਅ, ਜਿਸ ਤਰੀਕੇ ਨਾਲ ਇਹ ਭਜਾ ਕੇ ਲੈ ਕੇ ਆਏ ਆ, ਗੱਡੀ ਛੱਡ ਕੇ ਭੱਜ ਗਏ ਆ, ਇੱਥੋਂ ਫਰਾਰ ਹੋ ਗਏ ਆ। ਔਰ ਲੋਕ ਜਿਹੜੇ ਇਕੱਤਰ ਇੱਥੇ ਖੜੇ ਸੀ ਉਹਨਾਂ ਨੇ ਕੋਸ਼ਿਸ਼ ਤਾਂ ਅ, ਕੀਤੀ, ਪਰ ਉਹ ਜਿਹੜੇ ਭੱਜਣ ਦੇ ਵਿੱਚ ਫਰਾਰ ਹੋ ਗਏ ਆ। ਤਾਂ ਫਿਲਹਾਲ ਦੀ ਘੜੀ ਕੀ ਕੁਝ ਇਸ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਆਉਣ ਵਾਲੇ ਸਮੇਂ ਦੇ ਉੱਪਰ ਨਿਰਭਰ ਕਰਦਾ। ਫਿਲਹਾਲ ਬੜੇ ਹੌਸਲੇ ਬੁਲੰਦ ਨੇ ਲੁਟੇਰਿਆਂ ਦੇ। ਪਿਛਲੇ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਹੀ ਫਿਰੋਜ਼ਪੁਰ ਦੇ ਵਿੱਚ ਵੱਡੀਆਂ ਘਟਨਾਵਾਂ ਹੋਈਆਂ ਨੇ ਔਰ ਆਹ ਘਟਨਾ ਵੀ ਜਿਹੜੀ ਆ ਮੋਗਾ ਰੋਡ ਦੇ ਉੱਪਰ ਪਿੰਡ ਪਿਆਰਿਆਣੇ ਦੇ ਕੋਲੇ ਇਹ ਘਟਨਾ ਹੋਈ ਆ। ਪੁਲਿਸ ਦੇ ਉੱਪਰ ਵੱਡੇ ਸਵਾਲ ਖੜੇ ਕਰਦੀ ਆ ਇਹ ਘਟਨਾ। ਦੇਖਦੇ ਆ ਪੁਲਿਸ ਇਸ ਗਰੋਹ ਨੂੰ ਟਰੇਸ ਕਰ ਪਾਉਂਦੀ ਆ ਜਾਂ ਫਿਰ ਇਹ ਲੁਟੇਰੇ ਨਸ਼ੇੜੀ ਇਸੇ ਤਰੀਕੇ ਨਾਲ ਲੁੱਟਾਂ ਖੋਹਾਂ ਕਰਦੇ ਰਹਿਣਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।